ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਰਵਾ ਮੈਂ ਅੱਜ ਤੁਹਾਡੇ ਨਾਲ ਇੱਕ ਇਹੋ ਜਿਹਾ ਨੌਜਵਾਨ ਨਾਲ ਜਾਨੂ ਕਰਵਾਣ ਜਾ ਰਿਹਾ ਮਿਲਾਨ ਜਾ ਰਿਹਾ ਜਿਹੜਾ ਖੜਾ ਖੜਾਏ ਰੱਬ ਨੂੰ ਹੱਥ ਲਾ ਸਕਦਾ ਹੈ ਵੈਸੇ ਤਾਂ ਸਾਡੀ ਦੁਨੀਆ ਚੰਨ ਤੇ ਪਹੁੰਚ ਗਈ ਹੈ ਪਰ ਇਹ ਨੌਜਵਾਨ ਇਹੋ ਜਿਹਾ ਹੈ ਜਿਹੜਾ ਖੜਾ ਖੜਾਏ ਚੰਨ ਨੂੰ ਫੜ ਸਕਦਾ ਹੈ ਮੇਰੇ ਨਾਲ ਇਹ ਨੌਜਵਾਨ ਹੈ 7 ਫੁੱਟ ਦਾ ਰਾਘਵ ਰਾਘਵ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚੱਲ ਰਿਹਾ ਵਡਾ ਵਧੀਆ ਯਾਰ ਕੁਰਸੀ ਦਿਓ ਮੈਂ ਥੱਕ ਜਾਣਾ ਖੜੇ ਖੜੇ ਨੇ ਇਹ ਬੰਦਾ ਹੀ ਬਹੁਤ ਉੱਚਾ ਸਾਡਾ ਬੈਠੋ ਲਾਗੋ ਜੀ ਮੈਂ ਦੱਸੋ ਕਿ ਤੁਹਾਡੀ ਉਮਰ ਕਿੰਨੀ ਹੈ ਮੇਰੀ ਉਮਰ 14 ਸਾਲ ਹੈ 14 ਸਾਲ ਦੀ ਜੀ ਤੇ ਕਿਹੜੀ ਕਲਾਸ ਪੜਦੇ ਹੋ ਤੁਸੀਂ ਨੌਵੀਂ ਕਲਾਸ ਚ ਨੌਵੀਂ ਕਲਾਸ ਹਾਂਜੀ ਜਲੰਧਰ ਵਿੱਚ ਪੜ੍ਹਦੇ ਹੋ ਫਗਵਾੜੇ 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 ਦਾ ਨੌਜਵਾਨ ਬੱਚਾ ਜੀ ਤੁਹਾਨੂੰ ਪਤਾ ਕਿ ਤੁਹਾਡਾ ਕੱਦ ਕਿੰਨਾ ਹੈ ਇਸ ਟੱਪ ਹਾਂਜੀ 7 ਫੁੱਟ 7 ਫੁੱਟ ਹਾਂਜੀ ਤੇ ਤੁਹਾਡੀ ਕਲਾਸ ਦੇ ਵਿੱਚ ਕੋਈ ਹੋਰ ਬੱਚਾ ਹੈਗਾ ਇਹਨਾਂ ਉੱਚਾ ਲੰਬਾ ਮੇਰੀ ਕਲਾਸ ਚ ਇਦਾਂ ਕੋਈ ਨਹੀਂ ਮੈਂ ਹੀ ਇੱਕ ਤੁਸੀਂ ਇਕੱਲੇ ਹੋ ਹਾਂਜੀ ਤੇ ਪਰਿਵਾਰ ਦੇ ਵਿੱਚ ਕੋਈ ਹੋਰ ਮੇਰੇ ਪਰਿਵਾਰ 'ਚ ਇੱਕ ਨਾਨਾ ਉਹ ਅੱਛਾ ਉਹ ਤੁਹਾਡੇ ਵਾਂਗ ਉੱਚਾ ਲੰਬਾ ਹੈ ਹਾਂਜੀ ਚਲੋ ਬਹੁਤ ਵਧੀਆ ਜੀ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਕੀ ਕਰਨਾ ਚਾਹੁੰਦੇ ਹੋ ਮੈਂ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਖਡਾਰੀ ਬਣਨਾ ਚਾਹੁੰਦਾ ਪੰਜਾਬ ਪੰਜਾਬ ਤੇ ਭਾਰਤ ਦਾ ਨਾਮ ਰੋਸ਼ਨ ਕਰਨਾ ਹੈ ਅੰਦਰ ਤੇ ਮਾਪੇ ਮੈਂ ਆਪ ਮਾਪਿਆਂ ਦਾ ਵੀ ਨਾਮ ਰੋਸ਼ਨ ਕਰਨਾ ਚਾਹੁੰਦਾ ਚਲੋ 2 ਵਜੇ ਦਾ ਹਾਲ ਹੈ ਇਹ ਦੇਖੋ ਇਹ ਨੌਜਵਾਨ ਬੱਚਾ ਹੈ ਜਿਸ ਦੀ ਕੱਦ ਕਾਠੀ ਦਾ 7 ਮੋਟਦੀ ਹੈ ਤੇ ਇਹਦੀ ਜਿਹੜਾ ਜਨੂਨ ਹੈ ਕਿ ਮੈਂ ਇੱਕ ਸਪੋਰਟਸਮੈਨ ਬਣਾ ਪੰਜਾਬ ਦਾ ਨਾਮ ਰੋਸ਼ਨ ਕਰਾਂ ਭਾਰਤ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਾਂ ਮੇਰੇ ਨਾਲ ਇਸ ਨੌਜਵਾਨ ਦੇ ਫਾਦਰ ਸਾਹਿਬ ਵੀ ਨੇ ਤੇ ਆਓ ਆਪਾਂ ਉਹਦੇ ਨਾਲ ਵੀ ਗੱਲ ਕਰਦੇ ਆ ਸਸੀ ਕਾ ਭਾਈ ਸਾਹਿਬ ਹਮਦਰ ਜੀ ਇਹ ਬਤਾਓ ਕਿ ਇਹ ਜੋ ਆਪਕਾ ਬੱਚਾ ਹੈ ਜੀ ਉਹ ਪਰਿਵਾਰ ਵਿੱਚ ਇਕੱਲਾ ਹੈ ਸਾ ਕਿ ਹੋਰ ਵੀ ਹੈ ਇਕੱਲਾ ਹੈ ਸਾ ਅਕੇਲਾ ਅ ਜੇ ਤੁਸੀਂ ਪੰਜਾਬੀ ਵਿੱਚ ਗੱਲ ਕਰ ਸਕਦੇ ਹੋ ਹਾਂਜੀ ਅੱਛਾ ਮੈਨੂੰ ਦੱਸੋ ਕਿ ਇਹ ਬੱਚਾ ਖਾਣ ਪੀਣ ਚ ਕਿਹੋ ਜਿਹਾ ਹੈ ਖਾਣ ਪੀਣ ਠੀਕ ਹੈ ਜੀ ਵਧੀਆ ਹਾਂਜੀ ਸੋਹਣਾ ਖਾਂਦਾ ਹੈ 16 ਖਾਂਦਾ ਹੈ ਜੀ ਅਸੀਂ ਇਹ ਰਹਿਣ ਚੰਦੇ ਕਿ ਯਨੋ ਸਪੋਰਟ ਕੀਤਾ ਜਾਏ ਤਾਂ ਕਿ ਯਨੋ ਭਵਿਸ਼ਾ ਬਣੇ ਹੋਰ ਜੋ ਵੀ ਸਪੋਰਟ ਮੈਂ ਇਸ ਕੋ ਸਪੋਰਟਸ ਕਾਲਜ ਮੈਂ ਐਡਮਿਸ਼ਨ ਲਈ ਕੀਤਾ ਸਮੈਂ ਉਹ ਕਟੇ ਟੈਸਟ ਹੋਗਾ ਇਸਕਾ ਫਿਰ ਅਸੀਂ ਸਪੋਰਟਸ ਮੈਂ ਲਏਗੇ ਤਾਂ ਹਮੇ ਉਮੀਦ ਹੈ ਕਿ ਇਸ ਕੋ ਹੋ ਜਾਏ ਅੱਛਾ ਕਿੱਥੇ ਗਏ ਸੀ ਤੁਸੀਂ ਸਪੋਰਟਸ ਕਾਲਜ ਜਲੰਧਰ ਸਪੋਰਟਸ ਕਾਲਜ ਤੇ ਉਹਨਾਂ ਨੇ ਕੀ ਕਿਹਾ ਫਿਰ ਉਹਨਾਂ ਨੇ ਕਿਹਾ ਟੈਸਟ ਹੋਗਾ ਇਸਕਾ ਅੱਛਾ ਉਸਕੇ ਬਾਅਦ ਸਿਲੈਕਸ਼ਨ ਕਰੇਗੇ ਇਸਕਾ ਅਗਰ ਫਿਰ ਹੋ ਜਾਏਗਾ ਤਾਂ ਨਹੀਂ ਕਰੇਗੇ ਅੱਛਾ 그러면은 ਕੀ ਸਿਲੈਕਸ਼ਨ ਹੋਏ ਜਹਾਂ ਤੱਕ ਨਾਮ ਰੋਸ਼ਨ ਕਰੇ ਅੱਗੇ ਜਾਓ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਪੰਜਾਬ ਵਿੱਚ ਕਿੰਨੀ ਦੇਰ ਤੋਂ ਰਹਿ ਰਹੇ ਹੋ ਪੰਜਾਬ ਦੇ 30 ਸਾਲ ਤੋਂ ਰਹਿੰਦੇ ਪਏ 30 ਸਾਲ ਤੋਂ ਹਾਂਜੀ ਤੇ ਇਹਦਾ ਜਨਮ ਪੰਜਾਬ ਦਾ ਹੀ ਆ ਪੰਜਾਬ ਦਾ ਹੀ ਆ ਜਲੰਧਰ ਦਾ ਕਿ ਫਗਵਾੜੇ ਦਾ ਫਗਵਾੜੇ ਦਾ ਫਗਵਾੜੇ ਦਾ ਤੇ ਤੁਸੀਂ ਹੋਰ ਇਹਦੇ ਬਾਰੇ ਕੀ ਦੱਸਣਾ ਚਾਹੋਗੇ ਸਾਨੂੰ ਇਹ ਖੇਲਣੇ ਕੁ ਵੀ ਅੱਛਾ ਹੈ ਜੀ ਤਾਂ ਕਿ ਖੇਲ ਕੋ ਪੰਜਾਬ ਦਾ ਨਾਮ ਰੋਸ਼ਨ ਕਰੇ ਪੂਰੇ ਭਾਰਤ ਦਾ ਨਾਮ ਰੋਸ਼ਨ ਕਰੇ ਸਰਕਾਰ ਤੋਂ ਉਮੀਦ ਹੈ ਕਿ ਸਪੋਰਟ ਕੀਤਾ ਜਾਏ ਸਾਨੂੰ ਕਿਉਂਕਿ ਮੈਂ ਜਮਾਟੋ ਚ ਕੰਮ ਕਰਦਾ ਹਾਂ ਜਿੱਤੇ ਆਪਣਾ ਸਾਰਾ ਪਰਿਵਾਰ ਪਾਲਦਾ ਪੜ੍ਹਾਈ ਲਿਖਾਈ ਖਰਚਾ ਤਾਂ ਕਿ ਹਮੇਂ ਸਪੋਰਟ ਦੀ ਜ਼ਰੂਰੀ ਹੈ ਇਸਮੇ ਅੱਛਾ ਬਹੁਤ ਵਧੀਆ ਜੀ ਇਹ ਸੀ ਜੀ 7 ਫੁੱਟ ਦਾ ਜਵਾਨ ਉਹਨਾਂ ਦੇ ਫਾਦਰ ਸਾਹਿਬ ਤੇ ਮੈਨੂੰ ਤੁਸੀਂ ਇਹ ਦੱਸੋ ਕਿ ਜਦੋਂ ਤੁਸੀਂ ਆਪਣੀ ਕਲਾਸ ਦੇ ਵਿੱਚ ਜਾਂਦੇ ਹੋ ਤੇ ਤੁਹਾਡੇ ਟੀਚਰ ਤੁਹਾਨੂੰ ਸਹਿਯੋਗ ਦਿੰਦੇ ਨੇ ਹਾਂ ਜੀ ਸਰ ਮੇਰੇ ਟੀਚਰ ਸਾਰੇ ਕਹਿੰਦੇ ਨੇ ਇਹਨਾਂ ਤੇ ਤੂੰ ਐਡਾ ਲੰਬਾ ਤੇ ਤੇ ਕੋਈ ਖੇਡ ਵਿੱਚ ਭਾਗਤ ਕਿਉਂ ਨਹੀਂ ਹੋ ਜਾਂਦਾ ਅੱਛਾ ਤੇ ਤੂੰ ਫਿਰ ਕੀ ਖੇਡਣਾ ਚਾਹੁੰਦਾ ਕਿਹੜਾ ਸ਼ੌਂਕ ਹੈ ਤੇਰਾ ਮੇਰਾ ਉਦਾ ਸ਼ੌਕ ਫੋਟੋ ਵਾਲਾ ਮੈਂ ਪਰ ਹਾਂ ਨਾ ਵਾਲੀਬਾਲ ਵਾਲੀਬਾਲ ਖੇਡਦੇ ਹਾਂ ਆਲਰੇਡੀ ਹੈ ਕਿੱਥੇ ਖੇਡਦੇ ਆ ਮੈਂ ਵਾਲੀਬਾਲ ਆਪਣੇ ਪਿੰਡ ਪਿੰਡ ਵਿੱਚ ਖੇਡਦਾ ਹੈ ਪਿੰਡ ਵਿੱਚ ਖੇਡਦਾ ਹੈ ਤੇ ਜਿਹੜੀ ਪਿੰਡ ਦੀ ਪੰਚਾਇਤ ਆ ਉਹ ਕੋਈ ਸਪੋਰਟਸ ਤੁਹਾਨੂੰ ਸਪੋਰਟ ਕਰ ਰਹੀ ਕਿਸ ਤਰੀਕੇ ਦੀ ਕੋਈ ਹਾਂਜੀ ਮੇਰੀ ਮੇਰੇ ਪਿੰਡ ਪੰਚਾਇਤ ਮੈਨੂੰ ਸਾਰਾ ਸਪੋਰਟ ਕਰਦੀ ਹੈ। ਅੱਛਾ ਖਾਣ ਪੀਣ ਨੂੰ ਦਿੰਦੀ ਆ। ਹਾਂਜੀ। ਕਪੜਾ ਦਿੱਤਾ ਸਭ ਕੁਝ ਲੈ ਕੇ ਦਿੰਦੀ ਆ। ਹਾਂਜੀ। ਚਲੋ। ਬਹੁਤ ਵਧੀਆ ਜੀ। ਏ ਸੀ ਜੀ ਰघव ਜੀ ਤੇ ਉੱਚੇ ਲੰਬੇ 7 ਫੁੱਟ ਦੇ ਜਵਾਨ ਤੇ ਵੈਸੇ ਤਾਂ ਪੰਜਾਬ ਦਾ ਹਰ ਬੱਚਾ ਇਹੋ ਜਿਹਾ ਜਵਾਨ ਉੱਚਾ ਲੰਬਾ ਹੋਣਾ ਚਾਹੀਦਾ ਤੇ ਅਸੀਂ ਇਹਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਆਂ। ਹਜ਼ਰ ਵਜ਼ਰੋ ਖੁਸ਼ ਰਹੋ।